ਹਾਂਜੀ ਕਿਸਾਨ ਵੀਰੋ, supreme 110 ਵੈਰਾਈਟੀ ਦਾ ਝਾੜ ਆ ਚੁੱਕਿਆ। ਤੇ ਬਾਕੀ ਪਿਛਲੇ ਸਾਲ ਦੇ ਨਾਲੋਂ, ਜਿਵੇਂ ਕਿ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਪਿਛਲੇ ਸਾਲ ਦੇ ਨਾਲੋਂ ਤਕਰੀਬਨ 4 ਕੁਆਂਟਲ ਤੋਂ ਲੈ ਕੇ 6-7 ਕੁਆਂਟਲ ਤੱਕ ਜਿਹੜੇ ਝਾੜ ਘੱਟ ਆ ਰਹੇ ਨੇ। ਤੇ ਜਿਹੜਾ ਆਪਣਾ supreme 110 ਵੈਰਾਈਟੀ, ਇਹ ਦੋ ਵੈਰਾਈਟੀਆਂ ਸੀ, ਇੱਕ ਆਪਣਾ supreme 110 ਆਪਾਂ ਘਰ ਦਾ ਬੀਜ ਰੱਖਿਆ ਸੀ ਤੇ ਇੱਕ ਆਪਣਾ ਕਰਨਾਲ ਦਾ ਬੀਜ ਆਪਾਂ ਬੀਜਿਆ ਸੀ, ਅਲੱਗ-ਅਲੱਗ। ਬਾਕੀ ਇਸ ਤੋਂ ਇਲਾਵਾ ਹੋਰ ਵੀ ਅਜੇ ਆਪਣਾ ਜਿਹੜਾ ਲੇਟ ਆਪਾਂ ਲੁਆਈ ਕੀਤੀ ਸੀ, ਉਹ ਵੀ ਤਕਰੀਬਨ ਆਪਾਂ 2-3 ਦਿਨ ਤੱਕ ਜਿਹੜਾ ਆਪਾਂ ਉਸ ਦਾ ਵੀ ਆਪਣਾ ਜਿਹੜਾ ਝਾੜ ਦਾ ਪਤਾ ਲੱਗ ਜਾਊਗਾ, ਯਾਨੀ ਕਿ 1-2 ਦਿਨ ਤੱਕ ਉਹ ਵੀ ਆਪਣਾ ਵੱਢਿਆ ਜਾਣਾ। ਤੇ ਜਿਹੜਾ ਇਹਦਾ ਝਾੜ ਕਿਸਾਨ ਵੀਰੋ ਆਪਣਾ 30 ਕੁਆਂਟਲ, ਯਾਨੀ ਕਿ 75 ਮਣ ਝਾੜ ਔਸਤ ਆਈ ਇਸ ਆਪਣੇ supreme 110 ਵੈਰਾਈਟੀ ਦੀ, ਆਪਣਾ ਘਰ ਦਾ ਬੀਜ ਸੀ। ਤੇ ਇਹਦੇ ਤੇ ਆਪਾਂ ਹੋਰ ਕੋਈ ਵਾਧੂ ਪ੍ਰੋਡਕਟ, ਕੋਈ ਫਾਲਤੂ ਖਰਚਾ ਨਹੀਂ ਕੀਤਾ, ਬਸ ਕੱਲੀ ਯੂਰੀਆ, ਜਿੰਕ ਤੇ ਦੋ ਸਪਰੇਹਾਂ ਕੀਤੀਆਂ ਸੀ ਆਪਾਂ। ਬਾਕੀ ਪਿਛਲੇ ਸਾਲ ਦੇ ਨਾਲ ਤਕਰੀਬਨ 9-10 ਮਣ ਜਿਹੜਾ ਝਾੜ ਘੱਟ ਆਇਆ ਸੀ। ਪਿਛਲੇ ਸਾਲ ਤਕਰੀਬਨ 84-85 ਮਣ ਜਿਹੜਾ ਝਾੜ ਆਇਆ ਸੀ, ਤਕਰੀਬਨ 33.5, 34 ਕੁਆਂਟਲ ਜਿਹੜਾ ਪਿਛਲੇ ਸਾਲ ਝਾੜ ਆਇਆ ਸੀ। ਤੇ ਉਸ ਤੋਂ ਪਿਛਲੇ ਸਾਲ ਤਕਰੀਬਨ ਤਾਂ ਆਪਾਂ ਸਾਰਿਆਂ ਨੂੰ ਪਤਾ ਕਿ ਬਹੁਤ ਵਧੀਆ ਝਾੜ ਝੋਨਿਆਂ ਦੇ ਆਏ ਸੀ, ਤਕਰੀਬਨ 37, ਆਪਣੇ 36-37 ਕੁਆਂਟਲ ਤੱਕ, 90-92 ਮਣ ਤੱਕ ਜਿਹੜੇ ਝਾੜ ਆਏ ਸੀ ਇਹਨਾਂ ਵੈਰਾਈਟੀਆਂ ਦੇ। ਕਿਉਂਕਿ ਸਾਰਾ ਕੁਝ ਜਿਹੜਾ ਮੌਸਮ ਤੇ ਡਿਪੈਂਡ ਕਰਦਾ, ਜੇ ਮੌਸਮ ਫਸਲ ਦੇ ਅਨੁਕੂਲ ਹੈ ਤਾਂ ਝਾੜ ਵੀ ਆਪਣੇ ਵਧੀਆ ਆਉਂਦੇ ਨੇ। ਬਾਕੀ ਤੁਸੀਂ ਵੀ ਕੋਈ ਜਿਹੜੀ ਵੈਰਾਈਟੀ ਵੱਢੀ, ਚਾਹੇ ਹਾਈਬ੍ਰਿਡ ਵੱਢੀ ਏ, ਤੁਹਾਡਾ ਕਿੰਨਾ ਝਾੜ ਆਇਆ, ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਦੱਸਿਆ ਜੀ। ਤੇ ਬਾਕੀ ਇਸ ਜਿਹੜੇ ਝੋਨੇ ਦਾ ਆਪਾਂ ਜਿਹੜਾ ਕਿਸਾਨ ਵੀਰੋ ਪਾਣੀ ਤਕਰੀਬਨ 8-10 ਦਿਨ ਪਹਿਲਾਂ ਹੀ ਬੰਦ ਕੀਤਾ ਸੀ, ਕਿਉਂਕਿ ਜਿਹੜਾ ਆਪਣਾ ਗਰਮੀ ਐਂਡ ਤੇ ਆਣ ਕੇ ਬਹੁਤ ਪੈਣ ਲੱਗ ਪਈ ਸੀ ਤੇ ਜਿਹੜਾ ਆਪਾਂ ਇਹਦਾ ਪਾਣੀ 8-10 ਦਿਨ ਪਹਿਲਾਂ ਬੰਦ ਕੀਤਾ ਸੀ। ਤੇ ਇੱਕ ਆਪਣਾ ਪਾਣੀ ਵੀ ਕਾਰਨ ਹੁੰਦਾ ਝਾੜ ਦੇ ਉੱਤੇ, ਜੇ ਆਪਾਂ ਅਗੇਤਾ ਪਾਣੀ ਬੰਦ ਕਰ ਦਿੰਦੇ ਹਾਂ, ਉੱਪਰੋਂ ਗਰਮੀ ਪੈ ਜਾਂਦੀ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਆਪਣਾ ਝਾੜ ਤੇ ਆਪਣਾ 2-3 ਕੁਆਂਟਲ ਦਾ ਝਾੜ ਦਾ ਫਰਕ ਜ਼ਰੂਰ ਪੈਂਦਾ। ਬਾਕੀ ਤੁਸੀਂ ਵੀ ਆਪਣਾ ਝਾੜ ਦੱਸਿਆ ਜੇ ਤੁਹਾਡਾ ਝਾੜ ਕਿੰਨਾ ਆਇਆ। ਤੇ ਬਾਕੀ 1-2 ਦਿਨ ਤੱਕ ਆਪਣਾ ਜਿਹੜਾ ਦੂਜਾ ਝਾੜ ਵੀ 132 ਵੈਰਾਈਟੀ ਦਾ ਤੇ ਜਿਹੜਾ ਆਪਣਾ ਇਹ supreme 110 ਤੋਂ 110 ਵੈਰਾਈਟੀ ਦਾ ਝਾੜ ਵੀ ਆਪਣਾ 1-2 ਦਿਨ ਤੱਕ ਆਪਾਂ ਵੱਢਣਾ, ਉਸ ਤੋਂ ਬਾਅਦ ਉਹ ਵੀ ਤੁਹਾਡੇ ਨਾਲ ਆਪਾਂ ਝਾੜ ਸ਼ੇਅਰ ਕਰਾਂਗੇ।